ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਸਿਆਣੀ ਸਾਰੀ ਦੁਨੀਆ, ਆਪਾਂ ਆਪਦੇ ਘਰੇ ਬਹੁਤ ਸਿਆਣੇ ਆ ਜੀ। ਸਿਆਣੇ ਕਹਿੰਦੇ ਹੁੰਦੇ, ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਠੀਕ ਹੈ ਨਾ? ਜੋ ਮੈਂ ਤੁਹਾਨੂੰ ਇੱਥੇ ਗੱਲਾਂ ਦੱਸਦੀ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਕਦੇ ਵੀ ਨਾ ਕਰੀਏ। ਇੰਨੇ ਹੰਕਾਰ ਦੇ ਵਿੱਚ ਕਦੇ ਵੀ ਨਾ ਆਈਏ ਕਿ ਆਪਾਂ ਆਪਣੇ ਆਪ ਦੇ ਆਪਣੇ ਸਰੀਰ ਦਾ ਹੀ ਖਾਤਮਾ ਕਰ ਲਈਏ। ਕਿਸੇ ਦੇ ਅੱਖਾਂ 'ਚ ਦੁੱਖ ਨਾ ਦੇਖੀਏ ਜੀ, ਕਿਸੇ ਨੂੰ ਦੁੱਖ ਦੇਈਏ ਨਾ ਜੀ। ਕੁਛ ਕੁ ਮੈਂ ਤੁਹਾਡੇ ਸਾਹਮਣੇ ਇੱਥੇ ਗੱਲਾਂ ਰੱਖਦੀ ਹਾਂ ਜੀ, ਤੁਸੀਂ ਉਹ ਗੱਲਾਂ ਨੂੰ ਡੂੰਘਾਈ ਨਾਲ ਜਾਂਚਣਾ ਪਰਖਣਾ ਜੀ। ਤੇ ਜਦੋਂ ਵੀ ਕੋਈ ਤੁਹਾਨੂੰ ਕੋਈ ਗੱਲ ਕਹਿੰਦਾ, ਕਈ ਵਾਰ ਇਹ ਗੱਲ ਇਹੋ ਜਿਹੀ ਹੁੰਦੀ ਹੈ, ਤੁਹਾਡੀ ਚੁੱਪ ਹੀ ਉਹਨੂੰ ਜਵਾਬ ਦੇ ਜਾਂਦੀ ਹੈ। ਦਾਦਾ ਜੀ ਸਿਆਣੇ ਕਹਿੰਦੇ ਹੁੰਦੇ ਆ, ਲੋਕੋਂ ਲੱਜੋਂ ਮੈਂ ਅੰਦਰ ਵੜਿਆ ਤੇ ਮੂਰਖ ਆਖੇ ਮੈਥੋਂ ਡਰਿਆ। ਡਰਦਾ ਕੋਈ ਨਹੀਂ ਕਿਸੇ ਤੋਂ ਹੁੰਦਾ ਜੀ। ਆਪਾਂ ਲੋਕਾਂ ਲੱਜੋਂ ਕੋਈ ਸਮਝ, ਕੋਈ ਸਿਆਣਪ ਨਾਲ ਆਪਾਂ ਆਪਦੇ ਕੋਈ ਮਾਂ-ਬਾਪ ਦੀ ਦਿੱਤੀ ਹੋਈ ਪਰਵਰਿਸ਼ ਕਾਰਨ ਹੀ ਆਪਾਂ ਕਿਸੇ ਨਾਲ ਬਹਿਸ ਨਹੀਂ ਕਰਨਾ ਚਾਹੁੰਦੇ। ਇਹਦੇ ਲਈ ਮੈਂ ਤੁਹਾਨੂੰ ਕੁਛ ਕੁ ਗੱਲਾਂ ਦੱਸਦੀ ਹਾਂ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੰਮ ਆਉਣਗੀਆਂ, ਤੁਸੀਂ ਸਫਲ ਹੋਵੋਗੇ ਜ਼ਿੰਦਗੀ 'ਚ ਅੱਗੇ ਵਧਣ ਲਈ। ਤੇ ਲੋਕਾਂ ਨਾਲ ਬਹਿਸ ਕਰਕੇ ਆਪਣਾ ਸਮਾਂ ਖਰਾਬ ਕਰਕੇ ਤੇ ਲੋਕਾਂ ਦੀ ਨਿਗਾਹ 'ਚੋਂ ਡਿੱਗੋਗੇ ਜੇ ਨਹੀਂ ਜੀ, ਸਾਨੂੰ ਤੁਹਾਡੀ ਇੱਜ਼ਤ ਬਣ ਜੂ। ਬੋਲਣ ਤਾਂ ਜੀ ਹਰ ਕੋਈ ਜਾਣਦਾ ਹੁੰਦਾ, ਪਰ ਬੋਲਣ ਹਰ ਇੱਕ ਕੋਈ ਜਾਣਦਾ, ਮੈਂ ਤੁਹਾਨੂੰ ਦੱਸਦੀ, ਪਰ ਕਿਸੇ ਦੀ ਤਾਂ ਜ਼ੁਬਾਨ ਬੋਲਦੀ ਹੈ ਜੀ, ਕਿਸੇ ਦੀ ਨੀਅਤ ਬੋਲਦੀ ਹੁੰਦੀ ਹੈ, ਕਿਸੇ ਇਨਸਾਨ ਦਾ ਪੈਸਾ ਬੋਲਦਾ, ਕਿਸੇ ਦਾ ਸਮਾਂ ਬੋਲਦਾ, ਪਰ ਜਦੋਂ ਜ਼ਿੰਦਗੀ ਦਾ ਅੰਤ ਹੁੰਦਾ ਨਾ ਜੀ, ਉਦੋਂ ਸਿਰਫ ਇਨਸਾਨ ਦੇ ਕਰਮ ਬੋਲਦੇ, ਉਹਦੇ ਚੀਜ਼ਾਂ ਨਹੀਂ ਬੋਲਦੀਆਂ, ਸਿਰਫ ਇਨਸਾਨ ਦੇ ਕਰਮ ਬੋਲਦੇ ਆ। ਜੋ ਆਪਾਂ ਦੀ ਜ਼ਿੰਦਗੀ ਦੇ ਵਿੱਚ ਆਪਾਂ ਆਪਦੇ ਆਪ ਨੂੰ ਗਲੇ ਨਹੀਂ ਲਾ ਸਕਦੇ, ਆਪਣੇ ਮੋਢੇ ਦੇ ਉੱਤੇ ਆਪਾਂ ਸਿਰ ਰੱਖ ਕੇ ਕਦੇ ਵੀ ਨਹੀਂ ਰੋ ਸਕਦੇ। ਇੱਕ ਦੂਜੇ ਲਈ ਜਿਉਣ ਦਾ ਨਾਮ ਹੀ ਜ਼ਿੰਦਗੀ ਹੈ ਜੀ। ਇਸ ਲਈ ਇੱਕ ਦੂਜੇ ਨੂੰ ਸਮਾਂ ਦਿਓ। ਪਰਮਾਤਮਾ ਤੋਂ ਬਣੇ ਹੋਏ ਰਿਸ਼ਤੇ ਆ ਜੀ, ਇਹ ਦੌਲਤ ਦੇ ਮੁਹਤਾਜ ਨਹੀਂ ਹੁੰਦੇਗੇ ਰਿਸ਼ਤੇ। ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਜੀ ਜ਼ਿੰਦਗੀ 'ਚ ਮੁਨਾਫਾ ਨਹੀਂ ਦਿੰਦੇ, ਪਰ ਜ਼ਿੰਦਗੀ ਨੂੰ ਅਮੀਰ ਜ਼ਰੂਰ ਬਣਾ ਜਾਂਦੇ ਆ। ਜਿਹੜੇ ਆਪਾਂ ਰਿਸ਼ਤੇ ਜੁੜੇ ਆ ਨਾ ਜੀ, ਮੁਨਾਫਾ ਤਾਂ ਆਪਾਂ ਨੂੰ ਕੋਈ ਨਹੀਂ ਹੁੰਦਾ, ਪਰ ਆਪਣੀ ਜ਼ਿੰਦਗੀ ਨੂੰ ਅਮੀਰ ਜ਼ਰੂਰ ਬਣਾ ਜਾਂਦੇ ਆ। ਜਿਸ ਤਰ੍ਹਾਂ ਮਾਂ-ਬਾਪ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਸੱਸ ਸਹੁਰੇ ਦਾ ਰਿਸ਼ਤਾ, ਪਤੀ ਦਾ ਰਿਸ਼ਤਾ, ਇਹ ਬਹੁਤ ਸਾਰੇ ਰਿਸ਼ਤੇ ਹੁੰਦੇ ਆ, ਕੀ ਨਾਮ ਲਵਾਂ, ਜਿਹੜੇ ਆਪਾਂ ਨੂੰ ਜ਼ਿੰਦਗੀ ਨੂੰ ਅਮੀਰ ਬਣਾ ਦਿੰਦੇ ਆ ਜੀ। ਕੋਈ ਤੁਹਾਡੀ ਨਿੰਦਿਆ ਚੁਗਲੀ ਕਰਦਾ ਤਾਂ ਤੁਸੀਂ ਉਹਦੇ ਨਾਲ ਲੜਾਈ ਨਾ ਕਰੋ, ਗੁੱਸੇ ਨਾ ਕਰੋ, ਜਾਂ ਕੋਈ ਤੁਹਾਨੂੰ ਦੱਸ ਦੇ ਫਲਾਣਾ ਸੁਣ ਦਿੰਦਾ ਤਾਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਿਹੜੇ ਆਪਣੀ ਪਿੱਠ ਦੇ ਪਿੱਛੇ ਗੱਲਾਂ ਕਰਦੇ ਆ ਨਾ ਜੀ, ਉਹ ਆਪਣਾ ਵਿਗਾੜ ਕੁਛ ਨਹੀਂ ਸਕਦੇ ਹੁੰਦੇ। ਪਰਮਾਤਮਾ ਨੇ ਆਪਣੀ ਮੈਲ ਧੋਣ ਲਈ ਬਿਨਾਂ ਤਨਖਾਹ ਤੋਂ ਆਪਣੇ ਤੇ ਧੋਬੀ ਲਾ ਰੱਖੇ ਹੁੰਦੇ ਆ ਉਹ, ਜਿਹੜੀ ਆਪਣੀ ਮੈਲ ਧੋਂਦੇ ਆ। ਠੀਕ ਹੈ ਨਾ ਜੀ? ਤੇ ਵਿਗਾੜ ਆਪਣਾ ਕੁਛ ਨਹੀਂ ਸਕਦੇ। ਜੇ ਆਪਾਂ ਕਹੀਏ ਗੱਲਾਂ ਨਾਲ ਆਪਣਾ ਕੀ ਵਿਗਾੜ ਦੇਣਗੇ? ਕੁਛ ਨਹੀਂ ਵਿਗਾੜ ਸਕਦੇ। ਉਹ ਸਿਰਫ ਗੱਲਾਂ ਪਿੱਠ ਪਿੱਛੇ ਗੱਲਾਂ ਕਰਨ ਜੋਗਰੇ ਹੁੰਦੇ ਆ, ਕਰ ਆਪਣਾ ਕੁਛ ਨਹੀਂ ਸਕਦੇ। ਇਹੋ ਜਿਹਿਆਂ ਨਾਲ ਦੇ ਮੂੰਹ ਨਾ ਲੱਗਿਆ ਕਰੋ ਜੀ, ਪਾਸੇ ਰਿਹਾ ਕਰੋ। ਮੈਨੂੰ ਲੋਕ ਇਹ ਨਾ ਤੁਸੀਂ ਸੋਚਿਆ ਨਾ ਕਰੋ ਕਿ ਕੋਈ ਮੈਨੂੰ ਕਿਵੇਂ ਵੇਖਦਾ, ਠੀਕ ਹੈ ਨਾ? ਤੁਸੀਂ ਇਹ ਸੋਚ ਰੱਖਿਆ ਕਰੋ ਵੀ ਪਰਮਾਤਮਾ ਮੈਨੂੰ ਕਿਵੇਂ ਵੇਖਦਾ।
ਲੋਕਾਂ ਦੀ ਦੇਖਣੀ ਦੇ ਕੋਈ ਮਾਇਨੇ ਨਹੀਂ ਰੱਖਦੇ ਜੀ, ਪਰਮਾਤਮਾ ਦੇਖਿਆ ਕਰੋ ਵੀ ਉਹ ਮੈਨੂੰ ਕਿਵੇਂ ਦੇਖਦਾ, ਕਿਉਂਕਿ ਜਿਹੜਾ ਪਰਮਾਤਮਾ ਦਾ CCTV ਉਹ ਕਦੇ ਵੀ ਬੰਦ ਨਹੀਂ ਹੁੰਦਾ। ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਜੀ, ਪਰਮਾਤਮਾ ਦੀ ਪਰਵਾਹ ਕਰਿਆ ਕਰੋ, ਉਹਦਾ CCTV ਹਰ ਵਕਤ ਚੱਲਦਾ ਰਹਿੰਦਾ ਹੈਗਾ। ਜਿਹੜੀ ਕਿਸਮਤ ਤੇ ਆਪਾਂ ਆਪਦਿਆਂ ਤੇ ਭਰੋਸਾ ਨਾ ਇੰਨਾ ਰੱਖੋ, ਕਦੇ ਵੀ ਬਦਲ ਸਕਦੀ। ਜੇ ਮੈਂ ਅੱਜ ਆਖਾਂ ਮੇਰੀ ਕਿਸਮਤ ਬਹੁਤ ਤੇਜ਼ ਹੈ ਜਾਂ ਮੇਰੇ ਆਪਣੇ ਹੈ ਉਹ, ਪਰ ਇਹਨਾਂ ਤੇ ਇੰਨਾ ਭਰੋਸਾ ਨਾ ਕਰੋ ਜੀ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬਦਲ ਜਾਂਦੀ ਹੈਗੀ। ਜਿਹੜੇ ਨਰਮ ਦਿਲ ਦੇ ਲੋਕ ਹੁੰਦੇ ਆ ਨਾ ਜੀ, ਉਹ ਰੋਂਦੇ ਵੀ ਬਹੁਤ ਛੇਤੀ ਆ। ਉਹਨਾਂ ਨੂੰ ਕਿਵੇਂ ਪਹਿਚਾਣੀਏ? ਉਹ ਰੋਂਦੇ ਬਹੁਤ ਛੇਤੀ ਆ, ਬਹੁਤ ਛੇਤੀ ਉਹ ਗੁੱਸੇ ਹੋ ਜਾਂਦੇ ਆ ਤੇ ਬਹੁਤ ਛੇਤੀ ਉਹ ਮੰਨ ਜਾਂਦੇ ਆ। ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਨਾ ਜੀ, ਉਹ ਰੱਬ ਨੂੰ ਬਹੁਤ ਪਿਆਰੇ ਹੁੰਦੇ ਆ। ਰੱਬ ਇਹੋ ਜਿਹੇ ਲੋਕਾਂ ਨੂੰ ਰੱਬ ਭਾਲਦਾ ਜੀ, ਰੱਬ ਦੇ ਉਹ ਬਹੁਤ ਨਜ਼ਦੀਕ ਹੁੰਦੇ ਤੇ ਬਹੁਤ ਪਿਆਰ ਕਰਦਾ ਪਰਮਾਤਮਾ ਉਹਨਾਂ ਨੂੰ। ਉਮੀਦ ਕਰਨਾ ਗਲਤ ਨਹੀਂ ਹੁੰਦਾ। ਜੇ ਆਪਾਂ ਕਿਸੇ ਦੇ ਉੱਤੇ ਉਮੀਦ ਰੱਖਦੇ ਆ ਨਾ ਜੀ, ਉਹ ਗਲਤ ਨਹੀਂ ਹੁੰਦਾ। ਜਦੋਂ ਆਪਾਂ ਗਲਤੀ ਥਾਂ ਤੇ, ਗਲਤੀ ਆਪਾਂ ਇੱਥੇ ਕਰਦੇ ਹਾਂ ਜਦੋਂ ਆਪਾਂ ਕਿਸੇ ਗਲਤ ਇਨਸਾਨ ਦੇ ਉੱਤੇ ਉਮੀਦ ਰੱਖ ਲੈਂਦੇ, ਫਿਰ ਉਹ ਉਮੀਦਾਂ ਆਪਣੀਆਂ ਟੁੱਟ ਜਾਂਦੀਆਂ। ਹੁਣ ਆਪਾਂ ਕਹੀਏ ਆਪਾਂ ਕਿਸੇ ਆਪਣਾ ਕੋਈ ਭੈਣ, ਕੋਈ ਆਪਣਾ ਸਕਾ ਸੰਬੰਧੀ ਹੈ, ਕੋਈ ਫਰੈਂਡ ਹੈ, ਆਪਾਂ ਉਸ 'ਤੇ ਇੰਨੀ ਉਮੀਦ ਰੱਖਦੇ ਹਾਂ ਵੀ ਇਹ ਮੇਰੇ ਮਾੜੇ ਸਮੇਂ ਖੜ੍ਹ ਜੂਗਾ ਕਿ ਆਪਣੀਆਂ, ਪਰ ਆਪਾਂ ਗਲਤੀ ਉੱਥੇ ਕਿਤੋਂ, ਕਿਉਂਕਿ ਆਪਾਂ ਉਹਨੂੰ ਸਹੀ ਪਹਿਚਾਨਿਆ ਨਹੀਂ ਹੁੰਦਾ ਕਿ ਇਹ ਮੇਰੀ ਉਮੀਦ 'ਤੇ ਖਰਾ ਉਤਰੂਗਾ। ਜਦੋਂ ਆਪਣੀਆਂ ਉਹ ਉਮੀਦਾਂ ਟੁੱਟਦੀਆਂ ਨਾ, ਫਿਰ ਆਪਾਂ ਨੂੰ ਅਹਿਸਾਸ ਹੁੰਦਾ ਕਿ ਮੈਂ ਗਲਤ ਬੰਦੇ ਦੇ ਉੱਤੇ ਉਮੀਦ ਰੱਖ ਲਈ। ਜਿਹੜਾ ਸ਼ਬਦ ਆਪਾਂ ਕਿਸੇ ਨੂੰ ਕੁਛ ਬੋਲਦੇ ਹਾਂ, ਆਪਾਂ ਕਹਿੰਦੇ ਫਲਾਨੇ ਨੂੰ ਬੋਲਦੇ ਹਾਂ, ਸ਼ਬਦ ਪਹਿਲਾਂ ਬੋਲਣ ਤੋਂ ਪਹਿਲਾਂ, ਜਿਵੇਂ ਕਹਿੰਦੇ ਨੇ ਪਹਿਲਾਂ ਤੋਲੋ ਤੇ ਫੇਰ ਬੋਲੋ। ਜਦੋਂ ਆਪਾਂ ਕਿਸੇ ਨੂੰ ਕੁਛ ਕਹਿੰਦੇ ਹਾਂ ਨਾ, ਉਸ ਸ਼ਬਦ ਦਾ ਥੋੜ੍ਹਾ ਜਿਹਾ ਸਵਾਦ ਆਪਾਂ ਚੱਖ ਲਿਆ ਕਰੀਏ ਕਿ ਸ਼ਬਦ ਕਿਵੇਂ ਹੈ, ਇਹ ਸ਼ਬਦ ਮੈਂ ਆਪਣੇ ਆਪ ਨੂੰ ਬੋਲਾਂ ਇਹ ਸਹੀ ਹੈ। ਜਦੋਂ ਸ਼ਬਦ ਆਪਣੇ ਆਪ ਨੂੰ ਸਹੀ ਨਹੀਂ ਲੱਗਦਾ ਤੇ ਜਦੋਂ ਆਪਾਂ ਦੂਜੇ ਨੂੰ ਬੋਲਦੇ ਹਾਂ ਤੇ ਉਹ ਫਿਰ ਉਹਨੂੰ ਕਿਵੇਂ ਚੰਗਾ ਲੱਗੇ। ਇਹ ਲੜਾਈ ਦਾ ਘਰ ਇੱਥੇ ਬਣਦਾ। ਇਹਦੇ ਲਈ ਜੀ ਹਮੇਸ਼ਾ ਕਿਸੇ ਨੂੰ ਕੁਛ ਬੋਲਣ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਬੋਲ ਕੇ ਦੇਖੋ ਵੀ ਮੈਨੂੰ ਕਿਵੇਂ ਜੇ ਲੱਗਦਾ, ਤੇ ਫੇਰ ਹੀ ਮੈਂ ਦੂਜਿਆਂ ਨੂੰ ਬੋਲਾਂ। ਵੀ ਜਿਹੜਾ ਇਨਸਾਨ ਜੀ ਜ਼ਿੰਦਗੀ ਦੇ ਦੁੱਖਾਂ ਦੇ ਵਿੱਚ ਖੁਸ਼ ਰਹਿਣਾ ਸਿੱਖ ਲਿਆ ਨਾ ਜੀ, ਜਿਹੜਾ ਇਨਸਾਨ ਜ਼ਿੰਦਗੀ ਦੇ ਦੁੱਖਾਂ ਦੇ ਵਿੱਚ ਵੀ ਖੁਸ਼ ਰਹਿਣਾ ਸਿੱਖ ਲਿਆ, ਤਾਂ ਸਮਝ ਲਓ ਕਿ ਉਹ ਇਨਸਾਨ ਜ਼ਿੰਦਗੀ 'ਚ ਸਫਲ ਹੋ ਗਿਆ। ਦੁੱਖ ਹਰ ਇੱਕ ਇਨਸਾਨ 'ਤੇ ਆਉਂਦੇ ਆ, ਹਰ ਇੱਕ ਇਨਸਾਨ 'ਤੇ ਦੁੱਖ ਆਉਂਦੇ। ਇਹ ਨਹੀਂ ਹੁੰਦਾ ਕਿ ਮੇਰੇ 'ਤੇ ਦੁੱਖ ਆਏ, ਕਿਸੇ 'ਤੇ ਨਹੀਂ ਆਏ। ਦੁੱਖ ਹਰ ਇੱਕ ਇਨਸਾਨ 'ਤੇ ਆਉਂਦੇ, ਪਰ ਜਿਹੜਾ ਦੁੱਖਾਂ ਨੂੰ ਹੱਸ ਹੱਸ ਕੇ ਖੁਸ਼ ਹੋ ਕੇ ਉਹ ਦੁੱਖਾਂ ਨੂੰ ਹੰਢਾ ਰਿਹਾ ਨਾ, ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਸਫਲ ਇਨਸਾਨ ਉਹੀ ਹੁੰਦਾ ਜੀ। ਜ਼ਿੰਦਗੀ ਨੂੰ ਹੱਸਣਾ, ਹਸਾਉਣਾ, ਖੁਸ਼ ਰਹਿਣਾ ਆਪ ਸਿੱਖ ਗਏ, ਕਿਉਂਕਿ ਰਵਾ ਤਾਂ ਆਪਾਂ ਨੂੰ ਲੋਕ ਹੀ ਬਹੁਤ ਦਿੰਦੇ ਆ। ਰਵਾਉਣਾ ਤਾਂ ਦੁਨੀਆ ਜਾਣਦੀ, ਦੁਨੀਆ ਦਾ ਕੰਮ ਹੈ, ਲੋਕ ਰਵਾ ਤਾਂ ਬਹੁਤ ਦਿੰਦੇ ਆ। ਇਹਦੇ ਲਈ ਜੀ ਮੈਂ ਕੁਛ ਕੁ ਤੁਹਾਨੂੰ ਗੱਲਾਂ ਸਮਝਾਈਆਂ, ਕੁਛ ਕੁ ਦੱਸੀਆਂ, ਜਿਨ੍ਹਾਂ ਦੇ ਉੱਤੇ ਤੁਸੀਂ ਥੋੜ੍ਹਾ ਬਹੁਤ ਅਮਲ ਜ਼ਰੂਰ ਕਰਿਓ। ਤੇ ਉਮੀਦਾਂ ਐਵੇਂ ਨਹੀਂ ਕਿਸੇ 'ਤੇ ਲਾਈਦੀਆਂ ਹੁੰਦੀਆਂ। ਜੇ ਉਮੀਦ ਜਦੋਂ ਟੁੱਟਦੀ ਹੈ ਨਾ ਜੀ, ਫਿਰ ਕਈ ਵਾਰ ਤਾਂ ਖੜ੍ਹੇ ਹੋਣਾ ਵੀ ਮੁਸ਼ਕਲ ਹੋ ਜਾਂਦਾ। ਉਮੀਦ ਉਸ ਪਰਮਾਤਮਾ 'ਤੇ ਰੱਖੋ, ਕਈ ਵਾਰ ਆਪਾਂ ਆਪਦੇ ਤੇ ਉਮੀਦ ਲਾਉਂਦੇ ਹਾਂ, ਇਹ ਵੀ ਪੂਰੀ ਨਹੀਂ ਹੁੰਦੀ ਜੀ। ਦੂਜਾ ਤਾਂ ਬਹੁਤ ਦੂਰ ਦੀ ਗੱਲ, ਆਪਦੇ ਤੇ ਲਾਈ ਹੋਈ ਉਮੀਦ ਹੀ ਨਹੀਂ ਪੂਰੀ ਹੁੰਦੀ। ਜਿਵੇਂ ਆਪਾਂ ਕਹਿ ਦਈਏ ਮੈਂ ਕੱਲ੍ਹ ਨੂੰ ਇਹ ਕੰਮ ਕਰੂੰ, ਪਰ ਪਤਾ ਨਹੀਂ ਲੱਗਦਾ ਕੱਲ੍ਹ ਨੂੰ ਕਿਹੜੇ ਵੇਲੇ ਬੁਖਾਰ ਚੜ੍ਹ ਜੇ ਤੇ ਮੈਂ ਮੰਜੇ ਤੋਂ ਉੱਠ ਹੀ ਨਾ ਪਾਵਾਂ। ਇਹ ਹੁੰਦੀ ਉਮੀਦ ਟੁੱਟਣੀ, ਠੀਕ ਹੈ ਨਾ ਜੀ। ਉਮੀਦ ਸਿਰਫ ਪਰਮਾਤਮਾ ਤੇ ਰੱਖੋ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਫਿਰ ਜਦੋਂ ਉਮੀਦਾਂ ਟੁੱਟਦੀਆਂ, ਫਿਰ ਆਪਾਂ ਚਕਨਾ ਚੂਰ ਹੋ ਜਾਂਦੇ ਹਾਂ ਜੀ। ਇਹਦੇ ਲਈ ਜੋ ਵੀ ਕੰਮ ਕਰਨਾ ਆਪਦੇ ਦਮ 'ਤੇ ਕਰੋ, ਆਪਦੇ ਸਿਰ 'ਤੇ ਕਰੋ ਜੀ। ਕਿਸੇ 'ਤੇ ਕੋਈ ਖਾਸ ਉਮੀਦਾਂ ਆਸਾਂ ਨਾ ਰੱਖੋ ਜੀ, ਚਾਹੇ ਕੋਈ ਵੀ ਸਕਾ, ਸਭ ਦੀ ਆਪੋ ਆਪਣੀ ਲਾਈਫ ਹੈ, ਆਪ ਖੁੱਲ੍ਹ ਕੇ ਜਿਉ, ਅਗਲੇ ਨੂੰ ਜਿਉਣ ਦਿਓ ਜੀ। ਕਿਸੇ ਨੂੰ ਮਾੜਾ ਨਾ ਸੋਚੋ, ਨਾ ਮਾੜਾ ਕਰੋ ਜੀ। ਮਾੜੇ ਕਰਨ ਵਾਲੇ ਦਾ ਅੰਤ ਮਾੜਾ ਹੀ ਹੁੰਦਾ ਹੈ, ਕਦੇ ਚੰਗਾ ਨਹੀਂ ਹੁੰਦਾ। ਅਤੇ ਜਦੋਂ ਆਪਾਂ ਪਰਮਾਤਮਾ ਦੇ ਉੱਤੇ ਆਸਾਂ ਬੇਨਤੀਆਂ ਰੱਖਦੇ ਹਾਂ ਜੀ, ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਕਰੀਏ, ਸਬਰ ਰੱਖਿਆ ਕਰੀਏ। ਇੰਨੇ ਕਾਹਲੇ ਨਾ ਆਪਾਂ ਹੋਇਆ ਕਰੀਏ ਛੇਤੀ ਆਹ ਕੰਮ ਬਣੇ, ਛੇਤੀ ਆਹ ਕੰਮ ਬਣੇ, ਇੰਨੇ ਕਾਹਲੇ ਨਾ ਹੋਇਆ ਕਰੀਏ। ਦੇਖੋ ਜੀ, ਜਦੋਂ ਘੋੜਿਆਂ ਦੀ ਰੇਸ ਹੁੰਦੀ ਹੈ ਨਾ, ਘੋੜਿਆਂ ਦੀ ਰੇਸ ਹੁੰਦੀ ਹੈ, ਉਹਦੇ ਵਿੱਚ ਜਿਹੜੇ ਭਜਾ ਰਹੇ ਆ ਮਾਲਕ, ਲਗਾਮ ਕਿਹਦੇ ਹੱਥ 'ਚ ਹੁੰਦੀ ਹੈ? ਮਾਲਕਾਂ ਦੇ ਹੱਥ 'ਚ ਲਗਾਮ ਹੁੰਦੀ ਹੈ। ਜਿਹੜਾ ਉਹ ਘੋੜਾ, ਉਹ ਜਾਨਵਰ ਹੈ, ਉਹਨੂੰ ਤਾਂ ਨਹੀਂ ਪਤਾ ਹੁੰਦਾ ਕਿ ਮੈਂ ਜਿੱਤੂੰਗਾ ਜਾਂ ਇਹ ਜਿੱਤੂਗਾ ਜਾਂ ਮੈਨੂੰ ਜਿੱਤਣ ਲਈ ਭਜਾਇਆ ਜਾਂਦਾ। ਜਦੋਂ ਉਹਦੀ ਨਕੇਲ ਫੜਦਾ ਖਿੱਚਦਾ, ਉਹਨੂੰ ਦਰਦ ਹੁੰਦਾ, ਉਹ ਫੇਰ ਹੀ ਭੱਜਦਾ। ਜਿੰਨਾ ਉਹਨੂੰ ਜ਼ਿਆਦਾ ਦਰਦ ਦਿੱਤਾ ਜਾਂਦਾ, ਉਹ ਵਿਚਾਰਾ ਉਨਾ ਹੀ ਤੇਜ਼ ਭੱਜਦਾ ਅਤੇ ਅਕਸਰ ਜੀ ਉਹ ਜਿੱਤ ਜਾਂਦਾ, ਮਾਲਕ ਉਹਨੂੰ ਜਿਤਾ ਦਿੰਦਾ, ਦੁੱਖ ਦੇ ਦੇ ਕੇ ਉਹਨੂੰ ਜਿਤਾਉਂਦਾ ਜੀ। ਨੱਕ ਖਿੱਚ ਖਿੱਚ ਕੇ ਦੁੱਖ ਦਿੰਦਾ ਉਹਨੂੰ, ਉਹ ਫੇਰ ਭੱਜਦਾ, ਫੇਰ ਜਿਤਾ ਦਿੰਦਾ। ਇਸੇ ਤਰ੍ਹਾਂ ਇੱਕ ਇਨਸਾਨ ਹੈ ਜੀ, ਨਕੇਲ, ਇਨਸਾਨ ਦੀ ਨਕੇਲ ਕਿਹਦੇ ਹੱਥ 'ਚ ਹੈ? ਪਰਮਾਤਮਾ ਦੇ ਹੱਥ 'ਚ ਹੈ। ਜਿੰਨਾ ਪਰਮਾਤਮਾ ਉਹਨੂੰ ਭਜਾਉਂਦਾ, ਉਹਨੂੰ ਦੁੱਖ ਦਿੰਦਾ, ਅਕਸਰ ਜ਼ਿੰਦਗੀ ਦੀ ਰੇਸ ਉਹ ਇਨਸਾਨ ਜਿੱਤ ਜਾਂਦਾ, ਪਰਮਾਤਮਾ ਉਹਨੂੰ ਜਿਤਾ ਦਿੰਦਾ, ਕਿਉਂਕਿ ਨਕੇਲ ਉਹਦੇ ਹੱਥ 'ਚ ਹੈ। ਜਿੰਨੀ ਖਿੱਚਦਾ ਓਨਾ ਦੁੱਖ ਦਰਦ ਉਹਨੂੰ ਹੁੰਦਾ ਅਤੇ ਉਹ ਜ਼ਿੰਦਗੀ ਦੀ ਰੇਸ 'ਚ ਭੱਜਦਾ, ਫਿਰ ਉਹ ਜ਼ਿੰਦਗੀ ਦੀ ਰੇਸ ਇੱਕ ਦਿਨ ਜਿੱਤ ਜਾਂਦਾ। ਇਹਦੇ ਲਈ ਤੁਸੀਂ ਇਹ ਨਾ ਆਖਿਆ ਕਰੋ ਮੈਂ ਦੁਖੀ ਹਾਂ। ਤੁਹਾਡੀ ਜਿਹੜੀ ਨਕੇਲ ਹੈ ਉਹ ਪਰਮਾਤਮਾ ਦੇ ਹੱਥ 'ਚ ਹੈ, ਉਹ ਤੁਹਾਨੂੰ ਦੁੱਖ ਦੇ ਰਿਹਾ, ਉਹ ਤੁਹਾਨੂੰ ਭਜਾ ਰਿਹਾ, ਨਕੇਲ ਖਿੱਚ ਰਿਹਾ ਅਤੇ ਪਤਾ ਨਹੀਂ ਉਹ ਜ਼ਿੰਦਗੀ ਦੀ ਕਿਹੜੀ ਰੇਸ ਆ ਜਿਹੜੀ ਤੁਹਾਨੂੰ ਜਿਤਾਉਣਾ ਚਾਹੁੰਦਾ ਹੈ। ਤੇ ਤੁਸੀਂ ਜਿੱਤੋਗੇ ਵੀ ਜੀ, ਹਾਰਦੇ ਨਹੀਂ ਤੁਸੀਂ, ਜਿੱਤੋਗੇ ਵੀ। ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖੀਏ, ਸ਼ਰਤ ਨਾ ਲਾਈਏ। ਕਿਸੇ ਆਪਾਂ ਅਫਸਰ ਕੋਲ ਜਾਂਦੇ ਹਾਂ, ਮੈਂ ਤੁਹਾਨੂੰ ਇੱਕ ਕਿਸੇ ਅਫਸਰ ਕੋਲ, ਆਪਾਂ ਅਫਸਰ ਨੂੰ ਜਾ ਕੇ ਕਹਿ ਕਿ ਵੀ ਤੂੰ ਮੇਰਾ ਆਹ ਕੰਮ ਕਰ ਦੇ ਅਤੇ ਮੈਂ ਤੈਨੂੰ ਇੰਨੇ ਰੁਪਈਏ ਫੇਰ ਦੇਵਾਂਗਾ। ਆਪਾਂ ਇਹ ਕਹਿਣ ਦੀ ਹਿੰਮਤ ਰੱਖਦੇ ਹਾਂ? ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ ਜੀ, ਕੋਈ ਨਹੀਂ, ਸਾਡਾ ਕੰਮ ਕਰ ਦਿਓ ਅਤੇ ਤੁਹਾਡਾ ਅਸੀਂ ਮਾਣ ਤਾਣ ਕਰ ਦਿਆਂਗੇ, ਤੁਹਾਡਾ ਸੇਵਾ ਪਾਣੀ ਕਰ ਦਿਆਂਗੇ, ਤੁਸੀਂ ਮੇਰਾ ਕੰਮ ਕਰੋ ਜੀ ਅਤੇ ਕੋਈ ਨਹੀਂ ਮੈਂ ਕਰ ਦੂੰ। ਆਪਾਂ ਇਹੀ ਕਹਿੰਦੇ ਹਾਂ। ਪਰਮਾਤਮਾ ਨਾਲ ਆਪਾਂ ਕੋਈ ਸ਼ਰਤ ਰੱਖ ਲੈਂਦੇ, ਤੂੰ ਮੇਰਾ ਆਹ ਕੰਮ ਕਰ, ਮੈਂ ਇੰਨੇ ਪਾਠ ਕਰੂੰ, ਪਹਿਲਾਂ ਮੇਰਾ ਆਹ ਕੰਮ ਹੋਵੇ ਫਿਰ ਮੈਂ ਤੇਰੇ ਦਰ 'ਤੇ ਆਊਂ, ਆਹ ਕੰਮ ਹੋਵੇ ਫਿਰ ਮੈਂ ਪਾਠ ਪੂਜਾ। ਉਹਨਾਂ ਪਰਮਾਤਮਾ ਅੱਗੇ ਸ਼ਰਤਾਂ ਕਾਹਦੀਆਂ ਰੱਖਦੇ ਹਾਂ ਜੀ?
ਪਰਮਾਤਮਾ ਨੂੰ ਆਪਾਂ ਇਹ ਗੱਲ ਕਿਉਂ ਕਹਿੰਦੇ? ਪਰਮਾਤਮਾ ਤਾਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੇਰੇ ਨੂੰ ਸ਼ਰਤ ਰੱਖੋ, ਨਾ ਪਾਠ ਕਰਾਂਗੇ ਧੱਕੇ ਖਾਂਦੇ ਤੁਰੇ ਫਿਰਾਂਗੇ, ਪਾਠ ਕਰਾਂਗੇ ਆਪਦਾ ਜੀਵਨ ਸੁਧਾਰ ਲਾਂਗੇ, ਕੋਈ ਚੰਗੀ ਜੂਨੀ ਪੈ ਜਾਂਗੇ, ਤੇ ਨਹੀਂ ਲੱਖ 84 ਜੂਨੀਆਂ 'ਚ ਕੀੜੇ ਮਕੌੜਿਆਂ 'ਚ ਤੁਰੇ ਫਿਰਾਂਗੇ ਭੌਂਕਦੇ, ਕਿਸੇ ਦਾ ਤਾਂ ਕੁਛ ਨਹੀਂ ਜਾਂਦਾ। ਇਹਦੇ ਲਈ ਪਰਮਾਤਮਾ ਨਾਲ ਸ਼ਰਤਾਂ ਕਾਹਦੀਆਂ ਰੱਖਦੇ ਨੇ? ਨਹੀਂ ਜੀ, ਪਰਮਾਤਮਾ ਨਾਲ ਕਦੇ ਸ਼ਰਤ ਨਾ ਰੱਖਿਆ ਕਰੋ। ਸਗਾਂ ਦੀ ਪਰਮਾਤਮਾ ਦੇ ਅੱਗੇ ਦਾ ਹੱਥ ਅੱਡ ਕੇ ਮੰਗਿਆ ਕਰੋ, ਸਾਥੋਂ ਸੇਵਾ ਲਓ, ਸਾਨੂੰ ਸੇਵਾ, ਗੁਰਬਾਣੀ ਦੀ ਸੇਵਾ ਬਖਸ਼ੋ ਪਰਮਾਤਮਾ, ਸਾਨੂੰ ਗੁਰਬਾਣੀ ਦੀ ਸੇਵਾ ਲਵੋ ਤੁਸੀਂ, ਸਾਨੂੰ ਵੀ ਗੁਰਬਾਣੀ ਨਾਲ ਜੋੜੋ, ਗੁਰਬਾਣੀ ਵਾਲੇ ਪਾਸੇ ਹੋ। ਭੈਣਾਂ ਆਉਂਦੀਆਂ ਮਹੀਨਾ, ਇੱਕ ਮਹੀਨਾ 2 ਮਹੀਨੇ ਇੱਥੇ ਅਰਦਾਸ ਕਰਾਉਂਦੀਆਂ, ਸਾਨੂੰ ਤਾਂ ਜੀ ਫਰਕ ਨਹੀਂ ਪਿਆ। ਕਮਾਲ ਦੀ ਗੱਲ ਹੈ। ਦੇਖੋ ਜੀ, ਕੋਈ ਇਹ ਜਾਦੂ ਤਾਂ ਹੈ ਨਹੀਂ ਵੀ ਜੋ ਤੁਹਾਡੇ ਆ ਗਏ ਤੁਸੀਂ ਸਿਰ ਤੇ, ਫਿਰ ਇਹਦਾ ਮਤਲਬ ਤੁਸੀਂ ਵਿਸ਼ਵਾਸ ਤਾਂ ਬਣਾਇਆ ਨਹੀਂ, ਪਰਮਾਤਮਾ ਤੇ ਵਿਸ਼ਵਾਸ ਤਾਂ ਬਣਾਇਆ ਨਹੀਂ ਨਾ। ਵਿਸ਼ਵਾਸ ਬਣਾ ਕੇ ਚੱਲੋ ਜੀ, ਸਾਲਾਂ ਦੇ ਸਾਲ ਲੱਗ ਜਾਂਦੇ ਵਿਸ਼ਵਾਸ ਬਣਾਉਣ ਲਈ। ਇਹਦੇ ਲਈ ਪਰਮਾਤਮਾ ਨਾਲ ਵਿਸ਼ਵਾਸ ਬਣਾਓ। ਜੋ ਵੀ ਜਦੋਂ ਸਾਧ ਸੰਤ ਬੋਲੇ ਸਹਿ ਸੁਭਾਅ, ਸਾਧ ਆਖਿਆ ਵਿਅਰਥ ਨਾ ਜਾ। ਜਦੋਂ ਵੀ ਤੁਸੀਂ ਕਿਸੇ ਸੰਤ, ਕਿਸੇ ਸਾਧ, ਕਿਸੇ ਗ੍ਰੰਥੀ ਸਿੰਘ ਤੋਂ ਕੋਈ ਬਚਨ ਕਰਵਾਉਂਦੇ ਆ ਨਾ ਜੀ, ਤੇ ਉਹ ਸੱਤ ਵਚਨ ਕਰਕੇ ਮੰਨਿਆ ਕਰੋ, ਜਾਂ ਬਚਨ ਉਹਨਾਂ ਤੋਂ ਲਿਆ ਨਾ ਕਰੋ, ਜੇ ਲੈਂਦੇ ਆ ਤਾਂ ਸੱਤ ਵਚਨ ਕਰਕੇ ਮੰਨਿਆ ਕਰੋ। ਜਿਵੇਂ ਉਹਨਾਂ ਨੇ ਕਿਹਾ ਉਹ ਉਸ ਤਰ੍ਹਾਂ ਤੁਸੀਂ ਕਰਿਆ ਕਰੋ, ਚਾਹੇ ਤੁਹਾਨੂੰ ਸਾਲ ਬੀਤ ਜਾਣ, ਪਰ ਤੁਸੀਂ ਫਿਰ ਜਲਦਬਾਜ਼ੀ ਨਾ ਕਰਿਆ ਕਰੋ। ਇਹ ਪਰਮਾਤਮਾ ਦੇ ਘਰੇ ਦੇਰ ਹੁੰਦੀ ਹੈ, ਹਨੇਰ ਨਹੀਂ ਹੁੰਦਾ। ਤੇ ਇਸ ਤਰ੍ਹਾਂ ਦੀ ਮੇਰੀ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਕਿੱਦਾਂ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ।